ਤੇ ਗਿੱਦੜਬਾਹਾ ਦੇ ਵਿੱਚੋਂ ਵੀ ਜਿਹੜਾ ਰਾਜਾ ਹੈ, ਉਹਨਾਂ ਦੀ ਧਰਮ ਪਤਨੀ ਰਾਜੇ ਦੀ ਰਾਣੀ, ਉਹਨੂੰ ਜਿਹੜਾ ਹਰਾਉਣਾ ਉਹਨਾਂ ਨੂੰ ਬਹੁਤ ਲਾਜ਼ਮੀ ਆ। ਉਹਦਾ ਕਾਰਨ ਕੀ ਸੀ? ਕਿਉਂਕਿ ਪੰਜਾਬ 'ਚ ਇੱਕ ਐਸੀ ਪਿਰਤ ਉਹਨਾਂ ਨੇ ਨਵੀਂ ਪਾਤੀ ਵੀ ਪਰਿਵਾਰਵਾਦ, ਪਰਿਵਾਰਵਾਦ, ਪਰਿਵਾਰਵਾਦ। ਦੱਸੋ ਤੁਸੀਂ ਕੋਈ ਵੀ ਗਿੱਦੜਬਾਹੇ 'ਚ ਜਾਂ ਉਹਨਾਂ ਦੇ ਸਭ ਤੋਂ ਪੋਸਟ ਜਿਹੜੀ ਸੀਨੀਅਰ ਦਿੱਲੀ 'ਚ ਸੀਡਬਲਯੂਸੀ ਮੈਂਬਰ ਤੇ ਜਨਰਲ ਸੈਕਟਰੀ ਦੀ ਆ ਕਾਂਗਰਸ 'ਚ, ਉਹ ਕਿਹਦੇ ਕੋਲ ਆ? ਸੁਖਜਿੰਦਰ ਰੰਧਾਵਾ। ਸੁਖਜਿੰਦਰ ਰੰਧਾਵਾ ਜੀ ਨੂੰ ਵੀ ਕੋਈ ਵਰਕਰ ਨਹੀਂ ਲੱਭਿਆ, ਕੋਈ ਵੀ ਡੇਰਾ ਬਾਬਾ ਨਾਨਕ 'ਚ ਕਾਂਗਰਸ ਦਾ ਵਰਕਰ ਨਹੀਂ ਲੱਭਿਆ ਉਹਨਾਂ ਨੂੰ। ਤੇ ਕਾਂਗਰਸ ਦਾ ਪ੍ਰਧਾਨ ਪੰਜਾਬ ਦਾ ਰਾਜਾ ਵੜਿੰਗ ਸਾਹਿਬ, ਉਹਨਾਂ ਨੂੰ ਵੀ ਕੋਈ ਵਰਕਰ ਨਹੀਂ ਲੱਭਿਆ। ਉਹਨਾਂ ਨੂੰ ਜੇ ਲੱਭੇ, ਦੋਨਾਂ ਨੂੰ ਆਪਣੀਆਂ ਧਰਮ ਪਤਨੀਆਂ ਲੱਭੀਆਂ। ਤੇ ਅੱਜ ਪਤਾ ਲੱਗਦਾ ਵੀ ਦੋਨਾਂ ਨੇ ਆਪਣੇ ਲਾਲਚ ਪਿੱਛੇ ਆਪਣੀ ਉਹਨਾਂ ਦੀ ਸੋਚ ਇੰਨੀ ਕਾ ਵੀ ਆਪਣੀਆਂ ਧਰਮ ਪਤਨੀਆਂ ਵੀ ਉਹਨਾਂ ਨੇ ਇਲੈਕਸ਼ਨਾਂ 'ਚ ਦਾਅ ਲਾਤੀ। ਅੱਜ ਹਾਲਾਤ ਕੀ ਬਣੇ? ਕਿਉਂਕਿ ਲੋਕ ਦੇਖਦੇ ਆ, ਲੋਕ ਕਹਿੰਦੇ ਯਾਰ ਚਾਰ ਚਾਰ ਵਾਰ ਐਮਐਲਏ, ਤਿੰਨ ਤਿੰਨ ਵਾਰ ਐਮਐਲਏ ਲੁਧਿਆਣੇ 'ਚ, ਕਦੇ ਗਿੱਦੜਬਾਹਾ ਛੱਡ ਕੇ ਲੁਧਿਆਣੇ ਚਲੇ ਗਏ। ਅੱਜ ਮੈਂ ਇਹ ਗੱਲ ਜ਼ਰੂਰ ਕਹੂੰਗਾ ਪੋਲੀਟੀਕਲ ਓਪੋਨੈਂਟ ਹੋਣ ਦੇ ਨਾਤੇ ਵੀ ਵੜਿੰਗ ਸਾਹਿਬ, ਮੈਂ ਤੁਹਾਨੂੰ ਕਿਹਾ ਸੀ ਵੀ ਇਹ ਇਲੈਕਸ਼ਨਾਂ ਏ, ਇਹ ਹਿਸਾਬ ਬਰਾਬਰ ਕਰਨੇ ਇਲੈਕਸ਼ਨਾਂ ਦੇ ਪੈਂਦੇ ਹੀ ਆ ਤੇ ਪੰਜਾਬੀਆਂ ਨੂੰ ਕਰਨੇ ਆਉਂਦੇ ਵੀ ਆ। ਤੇ ਮੈਨੂੰ ਤਾਂ ਤੁਸੀਂ ਲੁਧਿਆਣੇ ਗਏ, ਲੁਧਿਆਣੇ ਜਾ ਕੇ ਨੌ ਹਲਕਿਆਂ ਚੋਂ ਕਿਸਾਨ ਲੀਡਰਾਂ ਨੇ ਸਾਨੂੰ ਨਾ ਪਿੰਡਾਂ 'ਚ ਕਨਵਿੰਸਿੰਗ ਕਰਨ ਦਿੱਤੀ, ਤਾਂ ਮੈਂ ਨੌ ਦੇ ਨੌ ਵਿਧਾਨ ਸਭਾ ਹਲਕਿਆਂ 'ਚ ਵੀਹ ਹਜ਼ਾਰ ਤੇ ਮੈਂ ਹਾਰਿਆ। ਅੱਜ ਤੁਸੀਂ ਇੱਕ ਹਲਕਾ ਗਿੱਦੜਬਾਹਾ ਜਿਹੜਾ ਤੁਹਾਡਾ ਆਪ ਦਾ ਹਲਕਾ, ਅੱਜ ਤੁਹਾਨੂੰ ਉੱਥੇ ਤਕਰੀਬਨ ਬਾਈ ਹਜ਼ਾਰ ਤੇ ਇੱਕ ਵਿਧਾਨ ਸਭਾ ਨੇ ਮਾਂਜਿਆ। ਉਹ ਕਹਾਵਤ ਆ ਨਾ ਵੀ ਦੋਨੋਂ ਰੁੱਸ ਬੈਠੇ ਮਨਾਊ ਕੌਣ? ਅੱਜ ਮਨਾਊ ਕੌਣ ਦੋਨਾਂ ਨੂੰ? ਅੱਜ ਘਰੇ ਮਨਾਉਣ ਕੌਣ ਆਊ? ਇੱਕ ਦੂਜੇ ਨੂੰ ਤਾਂ ਦਿਲਾਸਾ ਦਿੱਤਾ ਜਾਂਦਾ, ਅੱਜ ਤਾਂ ਸਾਰੇ ਹੀ ਆਪਾਂ ਖੇਡ ਹੀ ਖਤਮ ਕਰ ਲਈ। ਤੇ ਲੁਧਿਆਣੇ 'ਚ ਹੁਣ ਤੁਸੀਂ ਇਲੈਕਸ਼ਨ ਜਿੱਤਣ ਤੋਂ ਬਾਅਦ ਵੜੇ ਨਹੀਂ ਇੱਕ ਦਿਨ, ਗਿੱਦੜਬਾਹੇ ਰਹੇ, ਗਿੱਦੜਬਾਹੇ ਤੋਂ ਬਾਹਰ ਨਿਕਲੇ ਨਹੀਂ ਇਲੈਕਸ਼ਨਾਂ ਕਰਕੇ। ਹੁਣ ਤੁਹਾਡੀ ਹਾਰ ਹੋਈ, ਹੁਣ ਗਾਹਾਂ ਅੱਗੇ ਆ ਗਈ ਕਾਰਪੋਰੇਸ਼ਨ ਦੀ ਇਲੈਕਸ਼ਨ। ਹੁਣ ਕਿਹੜੇ ਮੂੰਹ ਨਾਲ ਲੁਧਿਆਣੇ ਜਾਓਗੇ ਤੁਸੀਂ ਦੋਨੋਂ? ਕਿਹੜੇ ਮੂੰਹ ਨਾਲ ਲੁਧਿਆਣੇ ਜਾਓਗੇ ਹੁਣ ਤੁਸੀਂ ਦੱਸੋ? ਨਾ ਤੁਸੀਂ ਘਰ ਦੇ ਰਹੇ ਨੇ ਘਾਟ ਦੇ ਰਹੇ।
ਇਸ ਕਰਕੇ ਲਾਲਚ ਬੁਰੀ ਬਲਾ ਏ, ਲਾਲਚ ਬੁਰੀ ਬਲਾ ਏ। ਜੇ ਕਿਸੇ ਵਰਕਰ ਨੂੰ ਟਿਕਟ ਦਿੱਤੀ ਹੁੰਦੀ ਤੇ ਦੂਜੀ ਗੱਲ ਮੈਂ ਕਹਿਣਾ, ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਅੱਜ ਕੱਲੇ ਕੱਲੇ ਨੂੰ, ਤੇ ਮੈਂ ਵੀ ਜਿਹੜਾ ਪ੍ਰਧਾਨ ਆਪਣੀ ਘਰ ਵਾਲੀ ਨੂੰ ਨਹੀਂ ਜਿਤਾ ਸਕਿਆ, ਜਿਹੜਾ ਜਨਰਲ ਸੈਕਟਰੀ ਬਗਲੋਲ ਆਪਣੀ ਘਰ ਵਾਲੀ ਨੂੰ ਨਹੀਂ ਜਿਤਾ ਸਕਿਆ, ਅੱਜ ਉਹਨਾਂ ਦਾ ਆਪਣੇ ਅਹੁਦਿਆਂ ਤੇ ਰਹਿਣ ਦਾ ਉਹਨਾਂ ਦਾ ਕੋਈ ਹੱਕ ਨਹੀਂ। ਅੱਜ ਉਹਨਾਂ ਨੂੰ ਅਸਤੀਫੇ ਦੇ ਦੇਣੇ ਚਾਹੀਦੇ ਆ।
ਪ- ਦੇਖੋ ਜੀ, ਅ, ਬਿੱਟੂ ਜੀ ਬੜੇ ਕੇਂਦਰ ਦੇ ਮੰਤਰੀ ਹੈ, ਮੈਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦਾ, ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਬਦਲਾ ਹੁਣ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਲਿਆ ਕਿ ਬੀਜੇਪੀ ਨੂੰ ਬਾਰਾਂ ਹਜ਼ਾਰ ਵੋਟ ਤੇ ਮਨਪ੍ਰੀਤ ਨੂੰ ਹਰਾ ਕੇ ਲਿਆ? ਕਿਉਂਕਿ ਜਿਸ ਪ੍ਰਕਾਰ ਦੇ ਤੁਹਾਡੇ ਬਿਆਨ ਸਨ ਔਰ ਕਿਸਾਨਾਂ ਨੂੰ ਕੁਛ ਕਹਿਣਾ, ਮਾੜਾ ਬੋਲਣਾ, ਕਿਸਾਨਾਂ ਦੇ ਬਾਰੇ ਬੋਲਣਾ, ਬਾਰਾਂ ਹਜ਼ਾਰ ਤੇ ਤੁਸੀਂ ਇੱਥੇ ਬਾਰਾਂ ਦਿਨ ਰਹੇ ਹੋ, ਤੁਸੀਂ ਇੱਥੇ ਬਾਰਾਂ ਦਿਨ ਕੈਂਪੇਨ ਕੀਤੀ ਹੈ ਬਿੱਟੂ ਜੀ, ਤੇ ਬਾਰਾਂ ਹਜ਼ਾਰ ਵੋਟ ਪਈ ਹੈ। ਉਹ ਤੁਹਾਨੂੰ ਪਈ ਹੈ, ਬੀਜੇਪੀ ਨੂੰ ਪਈ ਹੈ ਕਿ ਮਨਪ੍ਰੀਤ ਬਾਦਲ ਜੀ ਨੂੰ ਪਈ ਹੈ? ਸੋ ਬਿੱਟੂ ਜੀ ਵਿਚਾਰੇ ਜੋ ਵੀ ਬੋਲਦੇ ਹੈ, ਬਿੱਟੂ ਜੀ ਨੂੰ ਹਰ ਚੀਜ਼ ਦੀ ਮਾਫੀ ਆ। ਉਹ ਬਿੱਟੂ ਜੀ ਕਿਸੇ ਵੇਲੇ ਵੀ ਕੁਝ ਵੀ ਕਹਿ ਸਕਦੇ। ਇਹਦਾ ਮਤਲਬ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਬਦਲਾ ਲਿਆ ਹੈ। ਇਹ ਗੱਲ ਸੱਚ ਹੈ ਕਿ ਤੁਸੀਂ ਭਗਵੰਤ ਮਾਨ ਨਾਲ ਇੱਕੋ ਗੱਲ ਹੈ ਤੁਹਾਡੀ? ਫਿਰ ਮਨਪ੍ਰੀਤ ਬਾਦਲ ਨਾਲ ਇੱਥੇ ਆ ਕੇ ਕੀ ਕਰਦੇ ਸੀ ਤੁਸੀਂ? ਤੁਹਾਨੂੰ ਅਫਸੋਸ ਕਰਨਾ ਚਾਹੀਦਾ ਹੈ ਕਿ ਮੈਂ ਇੱਥੇ ਗੇੜੇ ਲਾਏ ਤੇ ਬਾਰਾਂ ਹਜ਼ਾਰ ਵੋਟ ਹੀ ਪਈ। ਔਰ ਮੈਨੂੰ ਤਾਂ ਪਤਾ ਸੀ ਵੀ ਤੁਸੀਂ ਕਿਉਂ ਆਏ ਆ। ਤੁਸੀਂ ਮਨਪ੍ਰੀਤ ਸਿੰਘ ਬਾਦਲ ਦੀ ਮੰਜੀ ਠੋਕਣ ਹੀ ਆਏ ਸੀ ਬੇਸਿਕਲੀ, ਕਿਉਂਕਿ ਤੁਹਾਨੂੰ ਲੱਗਦਾ ਸੀ, ਪਹਿਲਾਂ ਤਾਂ ਤੁਸੀਂ ਗਾਲਾਂ ਕੱਢਦੇ ਹੁੰਦੇ ਸੀ ਮਨਪ੍ਰੀਤ ਬਾਦਲ ਨੂੰ, ਸੋ ਤੁਸੀਂ ਆਏ ਸੀ ਇਹੋ ਜਿਹੇ ਬਿਆਨ ਦੇ ਕੇ ਕਿ ਮਨਪ੍ਰੀਤ ਬਾਦਲ ਦਾ ਹੋਰ ਥੱਲੇ ਗ੍ਰਾਫ ਡਾਊਨ ਹੋ ਜੇ, ਉਹ ਤੁਸੀਂ ਕਰ ਲਿਆ। ਸੋ ਮੇਰੀ ਮੰਜੀ, ਮੈਨੂੰ ਤਾਂ ਬਾਬਾ ਜੀ ਬਦਲਾ ਨਾ ਲੈਣ ਮੇਰਾ ਜਾਂ ਗਿੱਦੜਬਾਹਾ ਦੇ ਲੋਕ ਨਾ ਲੈਣ, ਤੁਸੀਂ ਅ, ਭਾਈ ਸਾਹਿਬ ਤਾਂ ਕੋਈ ਨਹੀਂ ਹੁੰਦੇ। ਬਾਕੀ ਮੈਂ ਹਮੇਸ਼ਾ ਕਿਹਾ ਕਿ ਜਿਹੜਾ ਬਿੱਟੂ ਸਾਡਾ ਭਰਾ ਹੈ, ਉਹ ਮਨਬੁੱਧੀ ਜਵਾਕ ਹੈ। ਮਨਬੁੱਧੀ ਜਵਾਕ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦਾ ਬਿਆਨ ਦਿੰਦਾ, ਉਹਦੀ ਗੱਲ ਨੂੰ ਮਾਈਂਡ ਨਹੀਂ ਕਰਨਾ। ਤੇ ਮੈਨੂੰ ਬਿੱਟੂ ਬੱਬਰ ਜੀ ਇਸ ਬਾਰੇ, ਮਨਬੁੱਧੀ ਬੱਚੇ ਦੇ ਬਾਰੇ ਨਾ ਪੁੱਛਿਆ ਕਰੋ।